ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਹਰ ਐਤਵਾਰ ਆਪਾਂ ਤੁਹਾਡੇ ਲਈ ਇੱਕ ਪੇਪਰ ਦੇ ਟਾਈਪ ਦਾ ਟੈਸਟ ਤਿਆਰ ਕਰਦੇ ਹੁੰਦੇ ਹਾਂ। ਇਸ ਵਾਰ ਆਪਣਾ ਇਹ ਤੇਰ੍ਹਵਾਂ ਪੇਪਰ ਆ ਅਤੇ ਆਸ ਆ ਤੁਸੀਂ ਵਧੀਆ ਕਰ ਰਹੇ ਹੋਵੋਗੇ। ਅਤੇ ਇੱਕ ਸਾਰੇ ਬੱਚਿਆਂ 'ਚ ਇਹੀ ਰੁਚੀ ਆ ਵੀ ਬਾਰ੍ਹਵੇਂ ਮਹੀਨੇ 'ਚ ਆਪਣਾ ਪੰਜਾਬੀ ਦਾ ਪੇਪਰ ਹੋਣਾ ਕਿ ਨਹੀਂ। ਉਹ ਜਿੱਥੋਂ ਤਾਈਂ ਗੱਲ ਸੁਣੀ ਆ ਭਾਈ, ਕਹਿੰਦੇ ਉਹ ਫਿਫਟੀ ਕੁ ਪਰਸੈਂਟ ਚਾਂਸ ਆ ਵੀ ਹੋ ਸਕਦਾ, ਕਿਉਂਕਿ ਫਿਫਟੀ ਪਰਸੈਂਟ ਜਿਹੜਾ ਚਾਂਸ ਨਹੀਂ ਹੋਣ ਦਾ, ਕਹਿੰਦੇ ਵੀ ਬਾਰ੍ਹਵੇਂ ਮਹੀਨੇ ਦੀ ਇੱਕ ਤਰੀਕ ਨੂੰ ਪੀ ਟੈਟ ਦੇ ਜਿਹੜੇ ਐਡਮਿਟ ਕਾਰਡ ਆ ਗਏ ਜਾਂ ਉਹਨਾਂ ਦੀ ਤਰੀਕ ਆ ਗਈ ਵੀ ਇੱਕ ਤਰੀਕ ਨੂੰ ਹੋਣਾ, ਤਾਂ ਹੋ ਸਕਦਾ ਇਹ ਸੋਚ ਲੈਣ ਬੋਰਡ ਵਾਲੇ ਵੀ steno ਵਾਲੇ ਕਿਸੇ ਬੱਚਿਆਂ ਨੇ ਵੀ ਪੀ ਟੈਟ ਦਾ ਵੀ ਪੇਪਰ ਦੇਣਾ ਹੁੰਦਾ, ਵੀ ਕਿਸੇ ਨੇ ਭਰਿਆ ਹੋਊਗਾ ਅਤੇ ਉੱਧਰ ਨਾ ਲੈਣ। ਪਰ ਫਿਰ ਵੀ ਆਪਾਂ ਤਾਂ ਇੱਕ ਤਰੀਕ ਨੂੰ ਲੈ ਕੇ ਚੱਲੋ ਵੀ ਅਵੇਸਲੇ ਨਾ ਹੋ, ਪਰ ਜਿੱਥੋਂ ਤਾਈਂ ਲੱਗ ਰਿਹਾ ਵੀ ਸ਼ਾਇਦ ਇਹ ਬਾਰ੍ਹਵੇਂ ਮਹੀਨੇ ਦੀ ਇੱਕ ਤਰੀਕ ਨੂੰ ਨਾ ਹੋਵੇ। ਅਤੇ ਚਲੋ ਫਿਰ ਆਪਾਂ ਜ਼ਿਆਦਾ ਤੁਹਾਡਾ ਸਮਾਂ ਬਰਬਾਦ ਨਹੀਂ ਕਰਦੇ, ਤੁਹਾਨੂੰ ਉਵੇਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਪ੍ਰੋਪਰ ਪੈਰਾ ਬੋਲਾਂਗੇ। ਜਿਹਦੇ ਕੋਲ ਕੰਪਿਊਟਰ ਆ ਉਹ ਟਾਈਪ ਕਰ ਲਓ, ਜਿਹਦੇ ਕੋਲ ਨਹੀਂ ਉਹ ਪੰਜਾਬੀ ਜ਼ਰੂਰ ਲਿਖੋ। ਪੰਜਾਬੀ ਲਿਖੇ ਬਿਨਾਂ ਗਲਤੀਆਂ ਦਾ ਨਹੀਂ ਪਤਾ ਲੱਗਦਾ ਹੁੰਦਾ। ਅਤੇ ਇੱਕ ਆਪਣੇ ਕੋਲ ਹੁਣ ਸਮੇਂ ਦੀ ਥੋੜ੍ਹੀ ਜਿਹੀ ਕਮੀ ਹੁੰਦੀ ਆ, ਇਸ ਕਰਕੇ ਨਾਲ ਪੰਜਾਬੀ ਨਹੀਂ ਅਪਲੋਡ ਕਰ ਸਕਦੇ। ਅਤੇ ਪੇਡ ਵਾਲਿਆਂ ਨੂੰ ਤਾਂ ਆਪਾਂ ਗਰੁੱਪ 'ਚ ਉਹਨਾਂ ਸੈਂਡ ਕਰ ਦਿੰਦੇ ਹੁੰਦੇ, ਕਿਉਂਕਿ ਫੋਟੋ ਖਿੱਚ ਕੇ ਸੈਂਡ ਕਰਨੀ ਹੁੰਦੀ ਆ, ਇਸ ਚੈਨਲ 'ਤੇ ਫੋਟੋ ਅਪਲੋਡ ਨਹੀਂ ਹੁੰਦੀ। ਅਤੇ ਫਿਰ ਵੀ ਤੁਹਾਡੇ ਲਈ ਇਹ ਕਰਾਂਗੇ ਚੈਨਲ 'ਤੇ ਵੀ ਜਿਹੜੇ ਔਖੇ ਸ਼ਬਦ ਆ ਉਹ ਆਪਾਂ ਲਿਖ ਕੇ ਨਾਲ ਉਹ ਟਾਈਪ ਕਰ ਦਈਏ, ਕਿਉਂਕਿ ਉਹਨਾਂ ਤਾਂ ਔਖੇ ਸ਼ਬਦਾਂ 'ਤੇ ਕਿਹੜਾ ਜ਼ਿਆਦਾ ਸਮਾਂ ਲੱਗਣਾ। ਜਿਹੜੇ ਦੋ ਚਾਰ ਔਖੇ ਸ਼ਬਦ ਹੋਣਗੇ ਉਹਦੇ ਵਿੱਚ ਹੀ ਡਿਸਕ੍ਰਿਪਸ਼ਨ ਦੇ ਵਿੱਚ ਆਪਾਂ ਲਿਖ ਕੇ ਟਾਈਪ ਕਰ ਦਾਂਗੇ। ਚਲੋ ਫਿਰ ਤੁਸੀਂ ਟਰਾਇਲ ਪੈਰਾ ਲਿਖੋ ਤਾਂ ਜੋ ਤੁਹਾਡਾ ਹੱਥ 'ਚ ਚੱਲ ਪਏ। ਚਲੋ ਰੈਡੀ ਹੋ ਜਾਓ ਹੁਣ। ਰੈਡੀ। ਕੈਨੇਡਾ ਵਿੱਚ ਬੀਤੇ ਨੌ ਕੁ ਸਾਲਾਂ ਤੋਂ ਸਰਕਾਰ ਚਲਾ ਰਹੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ, ਉਹਨਾਂ ਦੇ ਮੰਤਰੀਆਂ ਅਤੇ ਸੰਸਦ ਮੈਂਬਰਾਂ ਨੂੰ ਇਸ ਸਮੇਂ ਦੇਸ਼ ਭਰ ਵਿੱਚ ਆਮ ਲੋਕਾਂ ਦੇ ਸਖਤ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਡੰਡੀ। ਉਹਨਾਂ ਵੱਲੋਂ ਸਾਲੋ-ਸਾਲ ਆਪਣੀਆਂ ਕੱਚੀਆਂ ਪਿੱਲੀਆਂ ਅਤੇ ਫਲਾਪ ਨੀਤੀਆਂ ਨੂੰ ਲਾਗੂ ਕਰਕੇ ਰੱਖਣ ਦੀ ਅੜੀ ਕਾਰਨ ਅਤੇ ਲੋਕਾਂ ਦੀ ਹਾਲ ਦੁਹਾਈ ਨੂੰ ਅੱਖੋਂ ਪਰੋਖੇ ਕਰੀ ਜਾਣ ਕਾਰਨ ਦੇਸ਼ ਭਰ ਵਿੱਚ ਭ੍ਰਿਸ਼ਟਾਚਾਰ। ਲਓ ਜੀ, ਟਰਾਇਲ ਪੈਰਾ ਕੰਪਲੀਟ ਹੋ ਗਿਆ। ਪ੍ਰੋਪਰ ਪੈਰਾ ਬੋਲਣ ਲੱਗੇ ਹਾਂ, ਉਹਦੇ ਲਈ ਤੁਸੀਂ ਰੈਡੀ ਹੋ ਜਾਓ, ਧਿਆਨ ਨਾਲ ਕਰਨਾ, ਕੋਈ ਇੱਕ ਦੋ ਸ਼ਬਦ ਔਖੇ ਵਾਲੇ ਨਹੀਂ। ਚਲੋ ਰੈਡੀ ਹੋ ਜਾਓ।
ਰੈਡੀ। ਜਿਸ ਕਾਰਨ ਪੱਤਿਆਂ ਉੱਤੇ ਹਲਕੇ ਪੀਲੇ ਰੰਗ ਦੇ ਛੋਟੇ-ਛੋਟੇ ਧੱਬੇ ਪੈ ਜਾਂਦੇ ਹਨ ਡੰਡੀ। ਗੰਭੀਰ ਹਮਲੇ ਦੀ ਹਾਲਤ ਵਿੱਚ ਪੱਤੇ ਪੀਲੇ ਪੈਣ ਮਗਰੋਂ ਸੁੱਕ ਕੇ ਝੜ ਜਾਂਦੇ ਹਨ ਡੰਡੀ। ਹਮਲੇ ਵਾਲੇ ਪੱਤਿਆਂ ਉੱਤੇ ਧੂੜ ਜਮ੍ਹਾਂ ਹੋ ਜਾਂਦੀ ਹੈ ਡੰਡੀ। ਜੂੰ ਦੇ ਹਮਲੇ ਤੋਂ ਬਚਾਅ ਲਈ ਅਪ੍ਰੈਲ ਜੂਨ ਦੌਰਾਨ ਆਮ ਨਾਲੋਂ ਘੱਟ ਵਕਫੇ ਉੱਤੇ ਸਿੰਚਾਈ ਕਰੋ ਡੰਡੀ। ਬਾਗਾਂ ਨੇੜਿਓਂ ਅਰਿੰਡ ਅਤੇ ਭੰਗ ਦੇ ਪੌਦੇ ਜਿਨ੍ਹਾਂ ਉੱਤੇ ਮਾਈਟ ਦਾ ਹਮਲਾ ਹੁੰਦਾ ਹੈ ਨੂੰ ਪੁੱਟ ਕੇ ਨਸ਼ਟ ਕਰਦੇ ਰਹੋ ਡੰਡੀ। ਜਵਾਨ ਕੀੜੇ ਵਰਖਾ ਰੁੱਤ ਸ਼ੁਰੂ ਹੋਣ ਸਮੇਂ ਨਿਕਲਦੇ ਹਨ ਅਤੇ ਰਾਤ ਸਮੇਂ ਪੱਤੇ ਖਾਂਦੇ ਹਨ ਡੰਡੀ। ਦਿਨ ਸਮੇਂ ਇਹ ਕੀੜੇ ਜ਼ਮੀਨ ਵਿੱਚ ਛੁਪ ਜਾਂਦੇ ਹਨ ਡੰਡੀ। ਗੰਭੀਰ ਹਮਲੇ ਦੀ ਹਾਲਤ ਵਿੱਚ ਕੀੜੇ ਫੁੱਲ ਖਾ ਜਾਂਦੇ ਹਨ ਡੰਡੀ। ਇਹ ਕੀੜੇ ਜ਼ਮੀਨ ਵਿੱਚ ਆਂਡੇ ਦਿੰਦੇ ਹਨ ਡੰਡੀ। ਇਹਨਾਂ ਦੀਆਂ ਸੁੰਡੀਆਂ ਜੜ੍ਹਾਂ ਦਾ ਨੁਕਸਾਨ ਕਰਦੀਆਂ ਹਨ, ਜਿਸ ਕਾਰਨ ਬੂਟੇ ਮਰ ਜਾਂਦੇ ਹਨ ਡੰਡੀ। ਇਹ ਆੜੂ ਦਾ ਖਤਰਨਾਕ ਕੀੜਾ ਹੈ ਡੰਡੀ। ਇਸ ਦੇ ਜਵਾਨ ਕੀੜੇ ਅੱਧ ਮਾਰਚ ਤੋਂ ਪੱਤਿਆਂ ਨੂੰ ਖਾਣਾ ਸ਼ੁਰੂ ਕਰ ਦਿੰਦੇ ਹਨ ਡੰਡੀ। ਇਹ ਕੀੜੇ ਤਣੇ ਅਤੇ ਮੋਟੀਆਂ ਟਹਿਣੀਆਂ ਵਿੱਚ ਆਂਡੇ ਦਿੰਦੇ ਹਨ ਡੰਡੀ। ਆਂਡਿਆਂ ਵਿੱਚੋਂ ਸੁੰਡੀਆਂ ਨਿਕਲ ਕੇ ਛਿੱਲ ਹੇਠੋਂ ਖਾ ਕੇ ਛਿੱਲ ਹੇਠਾਂ ਮੋਰੀਆਂ ਕਰ ਦਿੰਦੀਆਂ ਹਨ। ਨਤੀਜੇ ਵਜੋਂ ਛਿਲਕਾ ਪੋਲਾ ਹੋ ਕੇ ਫਟ ਜਾਂਦਾ ਹੈ ਅਤੇ ਮੋਰੀਆਂ ਵਿੱਚੋਂ ਗੂੰਦ ਬਾਹਰ ਨਿਕਲਣਾ ਸ਼ੁਰੂ।
ਹਾਂਜੀ, ਰੈਡੀ ਹੋ ਜਾਓ, ਪੈਰਾ ਬੋਲਣ ਲੱਗਦੇ ਹਾਂ। ਦੋ ਮਿੰਟ ਦੀ ਬ੍ਰੇਕ ਹੋ ਗਈ। ਰੈਡੀ। ਪਿਛਲੇ ਚਾਰ ਦਹਾਕਿਆਂ ਵਿੱਚ ਬਹੁਤ ਬਦਲਾਅ ਆ ਗਿਆ ਹੈ ਡੰਡੀ। ਬਹੁਤ ਚੀਜ਼ਾਂ ਗੁੰਮ ਹੋ ਗਈਆਂ ਹਨ ਡੰਡੀ। ਅੱਸੀਵਿਆਂ ਦੇ ਵਿੱਚ ਸਾਡੇ ਸੱਭਿਆਚਾਰ ਦਾ ਹਾਲੇ ਬਹੁਤ ਕੁਝ ਵੇਖਣ ਨੂੰ ਮਿਲ ਜਾਂਦਾ ਸੀ, ਪਰ ਚਾਲੀਆਂ ਸਾਲਾਂ ਵਿੱਚ ਬਹੁਤ ਕੁਝ ਤਬਾਹ ਹੋ ਗਿਆ ਹੈ, ਖਤਮ ਹੋ ਗਿਆ ਹੈ। ਇੱਥੋਂ ਤੱਕ ਕਿ ਸਾਡੇ ਨਾਪ-ਤੋਲ ਦੀਆਂ ਜਿਹੜੀਆਂ ਚੀਜ਼ਾਂ ਸਨ, ਉਹਨਾਂ ਵਿੱਚ ਵੀ ਬਦਲਾਅ ਆ ਗਿਆ ਹੈ ਡੰਡੀ। ਇੰਚਾਂ ਗਜ਼ਾਂ ਤੋਂ ਨਿਕਲ ਕੇ ਅਸੀਂ ਸੈਂਟੀਮੀਟਰਾਂ ਅਤੇ ਮੀਟਰਾਂ ਵਿੱਚ ਆ ਗਏ ਹਾਂ ਡੰਡੀ। ਮੀਲ ਕਿਲੋਮੀਟਰਾਂ ਵਿੱਚ ਬਦਲ ਗਏ ਹਨ ਡੰਡੀ। ਜਿਹੜੀ ਸਾਡੀ ਸੋਚ ਹੈ, ਉਹ ਹਾਲੇ ਹੀ ਪੁਰਾਣੀ ਖੜ੍ਹੀ ਹੈ, ਪਰ ਜਿਹੜੇ ਸਾਡੇ ਸਾਧਨ ਸਨ, ਉਹ ਸਭ ਬਦਲ ਗਏ ਹਨ। ਜੋ ਪੁਰਾਣੇ ਸਮੇਂ ਵਿੱਚ ਸਿੱਕੇ ਹੁੰਦੇ ਸਨ, ਪੈਸੇ ਦੀ, ਆਨੇ ਦੀ, ਧੇਲੇ ਦੀ ਬੜੀ ਕਦਰ ਹੁੰਦੀ ਸੀ, ਪਰ ਸਮੇਂ ਨਾਲ ਇਹ ਧਾਤੂ ਦੇ ਸਿੱਕੇ ਗਾਇਬ ਹੋ ਗਏ ਡੰਡੀ।
ਇਹਨਾਂ ਦੇ ਗਾਇਬ ਹੋਣ ਦਾ ਵੱਡਾ ਕਾਰਨ ਸੀ ਕਿ ਇਹਨਾਂ ਦਾ ਆਉਂਦਾ ਕੁਝ ਨਹੀਂ ਡੰਡੀ। ਕੀਮਤਾਂ ਇੰਨੀਆਂ ਵਧ ਗਈਆਂ ਕਿ ਇਹ ਸਿੱਕੇ ਜੇਬ ਪਾੜ ਤੋਂ ਵਧ ਕੇ ਕੁਝ ਨਹੀਂ ਰਹਿ ਗਏ ਡੰਡੀ। ਆਨਾ, ਦੁਆਨੀ, ਚਵਾਨੀ, ਅਠਿਆਨੀ, ਨਿੱਕਾ ਪੈਸਾ, ਧੇਲਾ, ਇਹ ਸਾਰਾ ਕੁਝ ਖਤਮ ਹੋ ਗਿਆ ਡੰਡੀ। ਹੁਣ ਤਾਂ ਸੌ, ਦੋ ਸੌ, ਪੰਜ ਸੌ ਦੇ ਨੋਟ ਵੀ ਕੋਈ ਅਹਿਮੀਅਤ ਰੱਖਣੋਂ ਹਟ ਗਏ ਹਨ ਡੰਡੀ। ਲੋਕੀ ਥੱਬਿਆਂ ਦੇ ਥੱਬੇ ਚੱਕੀ ਫਿਰਦੇ ਹਨ, ਪਰ ਉਹਨਾਂ ਦਾ ਆਉਂਦਾ ਕੁਝ।